ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਓ ਜੀ, ਆਹ ਦੇਖੋ ਜੀ, ਦੋਨੋਂ ਸਕੀਆਂ ਭੈਣਾਂ ਜੀ ਔਰ ਪਿੰਡ ਦੁੱਗਰੀ ਕੋਟਲੀ, ਔਰ ਇਸ ਸਮੇਂ ਪਿੰਡ ਦੁੱਗਰੀ ਦੇ ਵਿੱਚ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਜੀ। ਔਰ ਵੀਡੀਓ ਬੜਾ ਖਾਸ ਹੈ, ਅਖੀਰ ਤੱਕ ਸੁਣਿਓ। ਪੰਜਾਬੀ ਵਿਰਸੇ ਦੇ ਖਾਸ ਸ਼ਖਸੀਅਤਾਂ ਤੁਹਾਡੇ ਸਨਮੁਖ ਕਰਨ ਜਾ ਰਹੇ ਜੀ।
ਲੜੀ ਕੋੜੀ ਬਾਬੇ ਵੇੜੇ ਜਾ ਵੇ ਬੜੇ ਰਾਜ ਦੇ ਘਰ ਵਿਆਹ।
ਬੇਬੇ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਨਾਂ ਦੱਸੋ ਆਪਣਾ।
ਅਮਰਜੀਤ।
ਗੜਕਾ ਪੂਰਾ ਕਾਇਮ ਹੈ ਜੀ। ਹਾਂਜੀ। ਪੂਰਾ ਕਾਇਮ ਹੈ। ਹਾਂਜੀ। ਹਾਂਜੀ, ਹਾਂਜੀ। ਮਾਤਾ ਜੀ, ਅਮਰਜੀਤ ਕੌਰ ਤੁਹਾਡਾ ਨਾਂ, ਤੇ ਇਹਨਾਂ ਦਾ ਨਾਂ ਕੀ ਹੈ?
ਹਰਬੀਬ ਕੌਰ।
ਹਰਬੀਬ ਕੌਰ ਜੀ। ਇਹਦਾ ਨਾਂ ਹੀ ਬੜਾ ਵਧੀਆ ਤੁਹਾਡਾ, ਹਰਬੀਬ ਕੌਰ।
ਕਿਸੇ ਦਾ ਨਹੀਂ ਹੋਣਾ।
ਹਾਂ।
ਕਿਸੇ ਦਾ ਨਹੀਂ।
ਹੈ ਜੀ?
ਸਪੈਸ਼ਲ ਨਾਮ ਹੈ।
ਸਪੈਸ਼ਲ ਨਾਂ ਹੈ।
ਕਿਸੇ ਦਾ ਨਹੀਂ ਜੀ ਹੋਣਾ।
ਦੇਖੋ ਜੀ, ਜਰੂਰ ਕਰਿਓ ਕਮੈਂਟ। ਭੈਣ ਜੀ ਕਹਿੰਦੇ ਜੀ ਕਿਸੇ ਦਾ ਨਾਂ ਨਹੀਂ ਹੋਣਾ ਜੀ ਪੂਰੇ ਪੰਜਾਬ 'ਚ ਹਰਬੀਬ ਕੌਰ ਜੀ। ਜਰੂਰ ਕਰਿਓ ਕਮੈਂਟ ਜੇਕਰ ਕੋਈ ਹਰਬੀਬ ਕੌਰ ਦੀ ਸ਼ਖਸੀਅਤ ਹੈ ਤੇ ਤੁਹਾਡੇ ਮਾਤਾ ਜੀ, ਤੁਹਾਡੇ ਭੂਆ ਜੀ, ਤੁਹਾਡੇ ਮਾਸੀ ਜੀ, ਤੁਹਾਡੇ ਚਾਚੀ ਜੀ, ਤੁਹਾਡੇ ਤਾਈ ਜੀ, ਕਿਸੇ ਦਾ ਨਾਂ ਹੈ, ਤੁਹਾਡੇ ਮਾਤਾ ਜੀ ਦਾ ਨਾਂ ਹੈ ਤਾਂ ਜਰੂਰ ਕਮੈਂਟ ਕਰਿਓ ਜੀ। ਹਰਬੀਬ ਕੌਰ ਕਹਿੰਦੇ ਜੀ ਇੱਕੋ ਇੱਕ ਨਾਂ ਹੈ ਜੀ ਪੂਰੇ ਪੰਜਾਬ ਦੇ ਵਿੱਚ ਜੀ। ਮੈਂ ਕਹਿੰਦਾ ਲਹਿੰਦੇ ਤੇ ਚੜ੍ਹਦੇ ਪੰਜਾਬ 'ਚ ਵੀ ਇੱਕੋ ਹੀ ਨਾਂ ਹੈ ਜੀ ਇਹ ਹਰਬੀਬ ਕੌਰ। ਮੈਂ ਕਹਿੰਦਾ ਜੀ ਪੰਜਾਬੀ ਵਿਰਸੇ ਦੀ ਗੱਲ ਬਣ ਗਈ ਜੀ ਅੱਜ ਤਾਂ ਜੀ। ਅੱਛਾ, ਇਹ ਦੱਸਿਓ ਹੁਣ ਆਪਾਂ ਦੇਖੋ ਆਹ ਜਿਹੜੇ ਵੀਡੀਓ ਦੇਖ ਰਹੇ, ਇਹਨਾਂ ਤੇ ਗੱਲ ਛੱਡ ਦਿੰਦੇ ਆ ਜੀ। ਦੇਖੋ ਜੀ, ਤੁਸੀਂ ਜਰੂਰ ਕਰਿਓ ਕਮੈਂਟ, ਰਾਜ ਬਾਅਦ ਚੋਂ ਖੋਲਾਂਗੇ ਕਿ ਵੱਡੇ ਕੌਣ ਨੇ ਜੀ। ਇਹ ਮਾਤਾ ਜੀ ਅਮਰਜੀਤ ਕੌਰ ਔਰ ਹਰਬੀਬ ਕੌਰ, ਇਹਨਾਂ ਦੇ ਵਿੱਚੋਂ ਤੁਹਾਨੂੰ ਕਿਹੜੇ ਵੱਡੇ ਲੱਗਦੇ ਨੇ ਜੀ? ਇੱਕ ਭੈਣ ਵੱਡੀ ਹੈ, ਇੱਕ ਭੈਣ ਛੋਟੀ ਹੈ ਜੀ। ਦੋ ਭੈਣਾਂ ਮਿਲੀਆਂ ਜੀ। ਪੰਜਾਬੀ ਵਿਰਸੇ ਦਾ ਇੱਕ ਖਾਸ ਖਾਸ, ਬਹੁਤ ਖਾਸ ਵੀਡੀਓ ਜੀ। ਔਰ ਬਾਪੂ ਜੀ, ਤੁਹਾਡਾ ਨਾਂ ਕੀ ਜੀ?
ਜਸਮੇਰ ਸਿੰਘ ਮਾਵੀ।
ਜਸਮੇਰ ਸਿੰਘ।
ਹਾਂਜੀ।
ਸਰਦਾਰ ਜਸਮੇਰ ਸਿੰਘ ਮਾਵੀ ਜੀ। ਪਰਿਵਾਰ ਦੇ ਵਿੱਚ ਕੌਣ ਕੌਣ ਜੀ ਹੈ ਜੀ?
ਹਾਂਜੀ, ਅਸੀਂ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਹਰਦੀਪ ਕੌਰ ਹੈ ਜੀ।
ਜੀ, ਤੁਸੀਂ ਇਹਨਾਂ ਦੇ ਕੀ ਲੱਗਦੇ ਜੀ?
ਹਾਂਜੀ, ਮੈਂ ਇਹਨਾਂ ਦੀ ਨੂੰਹ ਹਾਂ ਜੀ।
ਨੂੰਹ ਕੇ ਪੋਤ ਨੂੰ?
ਨਹੀਂ, ਨੂੰਹ ਹੈ ਜੀ।
ਨੂੰਹ ਹੈ ਜੀ। ਤੇ ਉਹ ਭੈਣ ਜੀ?
ਉਹ ਵੀ ਨੂੰਹ ਆ, ਉਹ
ਦੋਹੇ ਨੂੰਹਾਂ ਜੀ, ਠੀਕ ਹੈ।
ਸਰ, ਐਕਚੁਅਲੀ ਸਾਡੀ ਨਾ ਜੁਆਇੰਟ ਫੈਮਿਲੀ ਹੈ। ਇਹ ਸਾਡੇ ਅਮਰਜੀਤ ਕੌਰ ਜੀ ਸਾਡੇ ਮਾਸੀ ਜੀ ਹੈ। ਉਹ ਸਰਦਾਰ ਜਸਮੇਰ ਸਿੰਘ ਸਾਡੇ ਚਾਚਾ ਜੀ ਹੈ।
ਜੀ।
ਹਾਂਜੀ, ਉਹ ਮਿਸਿਸ ਹਰਦੀਪ ਕੌਰ ਇਹਨਾਂ ਦੀ ਨੂੰਹ ਹੈ, ਮਾਸੀ ਦੀ ਨੂੰਹ ਹੈ। ਮੈਂ ਹਰਦੀਪ ਕੌਰ ਦੀ ਵੱਡੀ ਨੂੰਹ ਹੈ। ਇੱਕ ਸਾਡਾ ਦੇਵਰ ਆ, ਉਹ ਮੋਰਿੰਡੇ ਸ਼ਿਫਟ ਕਰ ਗਏ, ਉਹ ਉਹਨਾਂ ਦੇ ਆਪਣੀ ਉੱਥੇ ਫੈਮਿਲੀ ਸੈੱਟ ਹੈ।
ਜੀ, ਔਰ ਪਿੱਛੇ ਸਰਦਾਰ ਜੀ ਖੜੇ, ਇੰਗਲਿਸ਼ ਬਹੁਤ ਵਧੀਆ ਬੋਲਦੇ ਆ, ਇਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੁਹਾਨੂੰ ਸਾਰੀ ਦੁਨੀਆ ਦੇਖ ਰਹੀ ਹੈ ਜੀ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਜੀ ਪਰਵਿੰਦਰ ਸਿੰਘ ਮਾਵੀ।
ਦੇਖੋ ਜੀ, ਇਹ ਪਰਿਵਾਰ ਹੈ ਜੀ ਔਰ ਇਹ ਸਾਂਝਾ ਪਰਿਵਾਰ ਜੀ। ਜੇਕਰ ਤੁਹਾਡੇ ਏਰੀਏ ਦੇ ਵਿੱਚ ਵੀ ਕੋਈ ਸਾਂਝੇ ਪਰਿਵਾਰ ਦੀ ਅਜਿਹੀ ਮਿਸਾਲ ਹੈ ਜਾਂ ਤੁਹਾਡੀ ਆਪਣੀ, ਤਾਂ ਜਰੂਰ ਕਰਿਓ ਜੀ ਕਮੈਂਟ ਜੀ। ਹੁਣ ਗੱਲਾਂ ਬਾਤਾਂ ਕਰ ਲਈਏ ਜੀ ਫਿਰ ਆਪਾਂ।
ਹਾਂ, ਕਰੋ।
ਹਾਂਜੀ।
ਆਪਾਂ ਬਾਅਦ ਚ ਤੇ ਦੱਸਣਾ ਕਿ ਵੱਡੇ ਕੌਣ ਹੈ, ਛੋਟੇ ਕੌਣ ਹੈ। ਇੱਕ ਵਾਰੀ ਕਲੋਜ਼ ਕੈਮਰਾ ਪਾਇਓ ਜੀ, ਦੇਖੋ ਜੀ, ਲਗਾਇਓ ਅੰਦਾਜ਼ਾ ਜੀ, ਇਹ ਵੱਡੇ ਨੇ ਜੀ ਹਰਬੀਬ ਕੌਰ ਜੀ ਜਾਂ ਇਹ ਵੱਡੇ ਨੇ ਅਮਰਜੀਤ ਕੌਰ ਜੀ। ਦੋ ਸਕੀਆਂ ਭੈਣਾਂ ਜੀ ਔਰ ਇੱਕ ਪਿੰਡ ਦੇ ਵਿੱਚ ਇਹ ਇੱਕ ਘਰ ਦੇ ਵਿੱਚ ਨੇ ਤੇ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਆ। ਬੇਬੇ, ਪੁਰਾਣਾ ਸਮਾਂ ਯਾਦ ਕਰ ਰਹੇ ਆ ਜੀ, ਹੈਂ? ਉਹ ਕਿਆ ਕਹਿਣੇ ਜੀ, ਚਰਖਾ ਚੁਰਖਾ ਚਲਾਇਆ ਹੋਇਆ ਪੂਰਾ?
ਬਹੁਤ, ਹੁਣ ਵੀ ਪਏ ਹੈ।
ਪਏ ਆ ਜੀ।
ਚਰਖਾ ਵੀ ਪਿਆ, ਵੇਲਣਾ ਵੀ ਪਿਆ, ਅੱਡਾ ਵੀ ਪਿਆ, ਚੱਕੀ ਵੀ ਪਈ ਹੈ।
ਅੱਛਾ।
ਸਭ ਕੁਝ ਪਿਆ।
ਚਲੋ।
ਕੁੰਡੀ, ਸੋਟਾ, ਉਖਲੀ, ਮੂਹਲਾ।
ਅੱਛਾ।
ਹਾਂਜੀ, ਅਸੀਂ ਤਾਂ ਇਹਨਾਂ ਦੇ ਨਾਲ ਚੱਲਦੇ ਆਂ। ਮੰਮੀ ਹੋਣੀ ਸਵਾਹ ਦੇ ਨਾਲ ਭਾਂਡੇ ਮਾਂਜਦੇ ਆ, ਅਸੀਂ ਉਵੇਂ ਹੀ ਮਾਂਜਦੇ ਆ। ਅੱਜ ਤੱਕ ਕੋਈ ਕੁੜੀ ਨਹੀਂ ਸਵਾਹ ਨਾਲ ਭਾਂਡੇ ਮਾਂਜਦੀ, ਅਸੀਂ ਨਹੀਂ ਯੂਜ਼ ਕਰਦੇ।
ਅੱਛਾ, ਹਜੇ ਵੀ ਵਿਮ ਬਾਰ ਇਹ ਉਹ?
ਨਾ ਜੀ, ਘੜੇ 'ਚ ਪਾਣੀ ਰੱਖਦੇ ਆ, ਸਵਾਹ ਨਾਲ ਭਾਂਡੇ ਸਾਫ਼।
ਚੁੱਲ੍ਹੇ 'ਤੇ ਰੋਟੀ ਪਕਾਉਂਦੇ ਆ।
ਅੱਛਾ, ਚੁੱਲ੍ਹੇ ਤੇ ਰੋਟੀ। ਤੇ ਰੋਟੀ ਅੱਜ ਖਾ ਕੇ ਜਾਣੀ ਅਸੀਂ। ਹਾਂ ਹਾਂ, ਖਾ ਕੇ ਜਾਵਾਂਗੇ ਅਸੀਂ ਰੋਟੀ। ਹਾਂ ਮਾਤਾ ਜੀ, ਤੁਹਾਡੇ ਹੱਥ ਦੀ ਖਾ ਕੇ ਜਾਣੀ ਦੋਹਾਂ ਦੇ। ਬਣਾ ਦੂੰਗੇ ਤੁਸੀਂ? ਕੰਮ ਕਰ ਲੈਂਦੇ ਥੋੜਾ ਬਹੁਤ?
ਤਾਂ ਉਹਨਾਂ ਨੇ ਅਸੀਂ ਕਚੌਰੀਆਂ ਬਣਾ ਕੇ ਹਟੇ ਜੀ।
ਅੱਛਾ, ਕਚੌਰੀਆਂ ਬਣਾਈਆਂ ਜੀ।
ਹਾਂਜੀ।
ਅੱਛਾ, ਕਿੱਦਾਂ ਬਣਦੀਆਂ ਕਚੌਰੀਆਂ, ਦੱਸਿਓ ਜਰਾ।
ਵਿੱਚ ਪਾ ਕੇ ਆਲੂ, ਉਬਾਲ ਕੇ ਆਲੂ, ਲੂਣ ਮਿਰਚ ਰਲਾ ਕੇ, ਫਿਰ ਕਚੌਰੀਆਂ 'ਚ ਪਾ ਦੇਣਾ।
ਜੀ।
ਫਿਰ ਪਕਾ ਲੈਣੀਆਂ ਤੇਲ ਵਿੱਚ।
ਆਟੇ ਵਿੱਚ।
ਅੱਛਾ ਜੀ, ਤੇਲ ਸਰੋਂ ਦਾ?
ਹਾਂ, ਤੇਲ ਸਰਸੋਂ।
ਪਿਓਰ, ਪਿਓਰ ਘਰ ਦਾ।
ਜੀ। ਫਿਰ ਕਚੌਰੀਆਂ ਫਿਰ ਖਾਣੀਆਂ ਚਟਣੀ ਚੁਟਣੀ ਨਾਲ, ਕਿਸ ਕਾਹਦੇ ਨਾਲ?
ਐਕਣ।
ਐਕਣਾ ਹੀ ਖਾਣੀਆਂ।
ਜਿਹਨੇ ਦਹੀਂ ਨਾਲ ਖਾਣੀ, ਦਹੀਂ ਨਾਲ ਖਾਓ।
ਹਾਂ।
ਜਿਹਨੇ ਐਕਣ ਖਾਣੀ, ਐਕਣ ਖਾਓ, ਮੱਖਣੀ ਨਾਲ ਖਾਣੀ, ਮੱਖਣੀ ਨਾਲ ਖਾਓ।
ਜੀ।
ਦੁੱਧ ਨਾਲ ਖਾ ਲਓ।
ਅੱਛਾ, ਦੁੱਧ ਨਾਲ, ਚਾਹ ਨਾਲ, ਕਿਸੇ ਤਰੀਕੇ ਨਾਲ ਵੀ। ਪਈਆਂ ਸਾਡੇ ਜੋਗੀਆਂ ਥੋੜੀਆਂ ਜਿਹੀਆਂ? ਮਿਲ ਜੂਗੀਆਂ? ਲਿਆਓ ਜੀ ਜਰਾ ਕਚੌਰੀਆਂ ਲਿਆਓ, ਦਿਖਾਈਏ ਜੀ। ਲਿਆਓ ਜੀ ਕਚੌਰੀਆਂ ਜੀ, ਕਚੌਰੀਆਂ ਦਿਖਾਣੇ ਜੀ ਤੁਹਾਨੂੰ ਜੀ। ਕਮਾਲ ਦੀ ਗੱਲ ਆ, ਅੱਜ ਤਾਂ ਅਸੀਂ ਸਹੀ ਟਾਈਮ ਤੇ ਪਹੁੰਚ ਗਏ ਜੀ।
ਤੁਹਾਨੂੰ ਖਾਣੇ ਨੂੰ ਵੀ ਦੇਣੀ ਹੈ ਜੀ, ਤੁਹਾਨੂੰ ਨਾਲ ਵੀ ਲੈ ਕੇ ਜਾਇਓ ਭਾਵੇਂ।
ਹਾਂ, ਵਾਹ। ਕੋਈ ਖੇਸ ਖੂਸ ਵੀ ਬੁਣੇ ਹੋਏ ਆ?
ਖੇਸ ਬਥੇਰੇ, ਪੇਟੀਆਂ ਭਰੀਆਂ ਪਈਆਂ, ਹੁਣ ਵੀ ਵਰਤਦੇ ਬਣੀ।
ਅਜੇ ਅਸੀਂ ਆਪਣੀਆਂ ਪੇਟੀਆਂ 'ਚ ਕੋਈ ਕੱਪੜਾ ਨਹੀਂ ਕੱਢਿਆ, ਮੰਮੀ ਉਹਨਾਂ ਦੀ ਚੱਲ
ਅਸੀਂ ਇਹਨਾਂ ਦੀਆਂ ਤਾਂ ਖੋਲ੍ਹ ਕੇ ਵੀ ਨਹੀਂ ਦੇਖੀਆਂ ਵੀ ਕੁਛ ਹੈਗਾ ਵਿੱਚ ਕਿ ਨਹੀਂ। ਇਹ ਕਹਿੰਦੀਆਂ ਭਾਵੇਂ ਅਸੀਂ ਤਾਂ ਖਾਲੀ ਓ ਲਿਆਉਣੀ, ਮੈਂ ਕਿਹਾ ਤੁਹਾਡੀ ਮਰਜ਼ੀ, ਸਾਨੂੰ ਕਿਆ।
ਅੱਛਾ ਅੱਛਾ, ਇਹਨਾਂ ਦੀਆਂ ਖੋਲ੍ਹ ਕੇ ਵੀ ਨਹੀਂ ਦੇਖੀਆਂ, ਤੁਹਾਡੀਆਂ ਹੀ ਪਈਆਂ।
ਅਸੀਂ ਤਾਂ ਕੁਝ ਵੀ ਨਹੀਂ ਦੇਖਿਆ।
ਚਾਰਪਾਈਆਂ ਵੀ ਨਾ ਬਣਾਈਆਂ ਇਹਨਾਂ ਦੀ ਆਪਣੀ।
ਲਓ ਫਿਰ ਅੱਜ ਤੁਹਾਡੀਆਂ ਪੇਟੀਆਂ ਦਿਖਾ ਦੇਣੀਆਂ ਅਸੀਂ ਕੈਮਰੇ ਤੇ।
ਦਿਖਾਓ, ਦਿਖਾਓ।
ਹਾਂਜੀ, ਖੇਸ ਖੂਸ ਬੁਣ ਕੇ ਰੱਖੇ ਹੋਏ ਸਾਰੇ।
ਖੇਸ ਹੈਗੇ। ਖੇਸੀਆਂ ਬਥੇਰੀਆਂ। ਉਹ ਅਸੀਂ ਤਾਂ ਪੁੱਤ ਸੂਤ ਦੇ ਮੰਜੇ ਬਥੇਰੇ, ਅਸੀਂ ਤਾਂ ਕਦੇ ਬਾਣ ਮੁੱਲ ਲਿਆਂਦਾ ਹੀ ਨਹੀਂ ਥਾ।
ਅੱਛਾ।
ਅਸੀਂ ਤਾਂ ਹਾਂ, ਸੂਤ ਕੱਤ ਕੱਤ ਕੇ ਮੰਜੇ ਸੂਤ ਦੇ।
ਕੱਤ ਕੇ ਘਰੇ। ਰੰਗ ਬਰੰਗੇ।
ਸਾਡੇ ਤਾਂ ਚੂਹਿਆਂ ਨੇ ਵੀ ਖਾ ਲਏ।
ਅੱਛਾ ਅੱਛਾ ਜੀ, ਲਓ ਜੀ, ਹੁਣ ਫੇਰ ਆਪਾਂ ਗੱਲਬਾਤ ਜਾਰੀ ਰੱਖਾਂਗੇ। ਅੱਛਾ, ਤੁਸੀਂ ਬਣਾਈਆਂ ਕਚੌਰੀਆਂ ਕਿ ਇਹਨਾਂ ਨੇ ਬਣਾਈਆਂ ਕਿ ਦੋਹਾਂ ਨੇ ਰਲ ਕੇ ਬਣਾਈਆਂ?
ਦੋਹਾਂ ਨੇ ਰਲ ਕੇ।
ਦੋਹਾਂ ਨੇ ਰਲ ਕੇ ਬਣਾਈਆਂ। ਖਿੱਚ ਤਾਂ ਕੰਮ ਜੀ, ਹੋਰ ਕਿਆ ਕੁਝ ਬਣਾ ਲੈਂਦੇ ਆ?
ਸਭ ਕੁਛ ਬਣਾ ਲੈਂਦੇ, ਸਬਜ਼ੀ, ਭਾਜੀ, ਰੋਟੀ, ਪ੍ਰਸ਼ਾਦਾ, ਸਭ ਕੁਛ।
ਮੱਕੀ ਦੀਆਂ ਰੋਟੀਆਂ, ਪਾਣੀ ਹੱਥੀਂ ਬੇਸਣੀਆਂ ਰੋਟੀਆਂ।
ਬਹੁਤ ਸੋਹਣੀਆਂ ਰੋਟੀਆਂ।
ਪਾਣੀ ਹੱਥੀਂ ਰੋਟੀ ਦੀ ਗੱਲ ਬਹੁਤ ਬਹੁਤ ਜ਼ਰੂਰੀ ਕਰਨੀ ਜੀ ਆਪਾਂ ਨੇ ਜੀ। ਹਾਂ, ਆਹ ਕੈਮਰਾ ਪਾਇਆ ਜੀ। ਮਾਤਾ ਜੀ ਜਦੋਂ ਹੱਸਦੇ ਆ ਨਾ ਜੀ, ਕਮਾਲ ਦੀ ਗੱਲ ਹੈ ਜੀ। ਮੈਨੂੰ ਆਪਣੀ ਮਾਂ ਯਾਦ ਆ ਜਾਂਦੀ ਹੈ, ਮੈਨੂੰ ਆਪਣੀ ਦਾਦੀ ਯਾਦ ਆ ਜਾਂਦੀ ਹੈ, ਮੈਨੂੰ ਆਪਣੀ ਭੂਆ ਯਾਦ ਆ ਜਾਂਦੀ ਹੈ, ਮੈਨੂੰ ਆਪਣੀ ਚਾਚੀਆਂ ਤਾਈਆਂ ਯਾਦ ਆ ਜਾਂਦੀਆਂ ਜੀ। ਆਹ ਦੇਖੋ ਜੀ, ਹੁਣ ਦਿਖਾਉਂਦੇ ਹਾਂ ਤੁਹਾਨੂੰ ਕਚੌਰੀਆਂ ਬਣਾਈਆਂ ਜੀ। ਆਹ ਲਓ ਜੀ ਕੈਮਰੇ ਤੇ, ਆਹ ਕਮਾਲ ਕੀਤਾ ਹੋਇਆ ਜੀ, ਗਰਮਾ ਗਰਮ ਹੈ ਤਾਂ ਇਹ ਤਾਜ਼ੀਆਂ ਤਾਜ਼ੀਆਂ।
ਹਾਂਜੀ, ਬਣਾਈ
ਬਣਾ ਕੇ ਤੇ ਪੁੱਤ।
ਆਹ ਦੇਖੋ ਜੀ, ਆਹ ਉਮਰ ਦਰਾਜ਼ ਮਾਤਾਵਾਂ, ਮੈਂ ਕਹਿੰਦਾ ਜੀ ਇਹਨਾਂ ਵਰਗਾ ਕੌਣ ਹੋ ਸਕਦਾ ਹੈ? ਪੂਰੇ ਪੰਜਾਬ 'ਚ ਨਹੀਂ ਹੋ ਸਕਦਾ ਜੀ। ਆਹ ਕਚੌਰੀਆਂ ਦੇਖੋ, ਇਹਨਾਂ ਨੇ ਅੱਜ ਹੀ ਤਾਜ਼ੀਆਂ ਤਾਜ਼ੀਆਂ ਬਣਾਈਆਂ ਔਰ ਦੋਨੋਂ ਭੈਣਾਂ ਨੇ ਰਲ ਕੇ ਬਣਾਈਆਂ ਜੀ। ਤਾੜੀਆਂ ਹੋ ਜਾਣ ਜੀ, ਜ਼ੋਰਦਾਰ ਤਾੜੀਆਂ ਜੀ, ਜ਼ੋਰਦਾਰ ਤਾੜੀਆਂ ਜੀ। ਆਹ ਦੇਖੋ ਨਿਆਣੇ ਕਿੰਨੇ ਖੁਸ਼ ਹੈ ਜੀ ਇਸ ਦੁੱਗਰੀ ਪਿੰਡ ਦੇ ਜੀ। ਕਮਾਲ ਦੀ ਗੱਲ ਹੈ ਜੀ। ਦੁਨੀਆ ਭਰ ਦੇ ਵਿੱਚ ਸਾਰੇ ਪੰਜਾਬੀ ਜੀ, ਇਸ ਸਮੇਂ 13 ਕਰੋੜ ਦੇ ਕਰੀਬ, 14 ਕਰੋੜ ਦੇ ਕਰੀਬ ਪੰਜਾਬੀ ਹੈ ਜੀ। ਸਾਡਾ ਵੀਡੀਓ ਘੁੰਮ ਘੁਮਾ ਕੇ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਜਾਂਦਾ ਜੀ। ਮਾਤਾ ਜੀ ਹਰਬੀਬ ਕੌਰ ਤੇ ਮਾਤਾ ਜੀ ਅਮਰਜੀਤ ਕੌਰ ਔਰ ਇਹਨਾਂ ਦੇ ਪਰਿਵਾਰ ਨੂੰ ਮਿਲ ਕੇ ਆ ਗਿਆ ਜੀ ਨਜ਼ਾਰਾ ਜੀ। ਤੁਹਾਨੂੰ ਕਿੱਦਾਂ ਦਾ ਲੱਗਿਆ ਜੀ ਤੇ ਇਹਨਾਂ ਦੀਆਂ ਹੱਥਾਂ ਦੀਆਂ ਕਚੌਰੀਆਂ ਜੀ? ਲਓ ਜੀ, ਖਾਵਾਂਗੇ ਜੀ ਆਪਾਂ ਜੀ। ਹਾਂਜੀ।
ਮਾਤਾ ਜੀ ਬਾਰੇ ਇਹ ਕਹਿੰਦੇ ਨਾਨ ਵੈਜ ਇੰਨਾ ਵਧੀਆ ਬਣਾਉਂਦੇ ਆ, ਸਾਡੇ ਬੱਚੇ ਕਹਿੰਦੇ ਵੀ ਅਸੀਂ ਕਦੇ ਬਈ ਹੋਟਲ ਤੇ ਵੀ ਨਹੀਂ ਖਾਧਾ। ਮਾਤਾ ਜੀ ਹਰਬੀਬ ਕੌਰ ਦੇ ਹੱਥਾਂ 'ਚ ਇੰਨਾ ਜਾਦੂ ਹੈ।
ਇਹ ਨਾਨ ਵੈਜ ਬਣਾਉਂਦੇ ਆ?
ਨਾਨ ਵੈਜ ਵੀ ਬਣਾਉਂਦੇ ਆ।
ਅੱਛਾ।
ਅਸੀਂ ਤਾਂ ਕਦੇ ਖਾਧਾ ਨਹੀਂ, ਚਲੋ ਜਦੋਂ ਵੀ ਜਿਹੜੇ ਸਾਡੇ ਘਰ ਦੇ ਖਾਂਦੇ, ਬਹੁਤ ਵਧੀਆ ਬਣਾਉਂਦੇ ਆ। ਅੱਜ ਤੱਕ ਜਿਹੜੇ ਉਂਗਲੀਆਂ ਚੱਟਦੇ ਰਹਿ ਜਾਂਦੇ ਆ ਜਿਨ੍ਹਾਂ ਨੇ ਖਾਧਾ।
ਉਹ ਇੱਥੇ ਆ ਜਾਣਾ ਲੋਕਾਂ ਨੇ ਵੀਡੀਓ ਦੇਖ ਕੇ।
ਦੇਖੋ, ਸਾਨੂੰ ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਡੇ ਵੱਲੋਂ ਖੁੱਲਾ ਸੱਦਾ ਹੈ ਭੈਣ ਭਾਈਆਂ ਨੂੰ, ਬੱਚਿਆਂ ਨੂੰ, ਧੀਆਂ ਨੂੰ, ਪੁੱਤਾਂ ਨੂੰ, ਸਾਰਿਆਂ ਨੂੰ, ਜਿਹਦਾ ਦਿਲ ਕਰਦਾ ਸਾਡੇ ਘਰ ਆ ਕੇ ਮਾਤਾਵਾਂ ਨੂੰ ਮਿਲਣ। ਅਸੀਂ ਨਾ ਉੱਥੇ ਆਪਣੇ ਅੰਮ੍ਰਿਤਸਰ ਹਵੇਲੀ ਗਏ, ਉੱਥੇ ਬਹੁਤ ਚੀਜ਼ਾਂ ਪੁਰਾਣੀਆਂ ਦੇਖਣ ਨੂੰ। ਮੈਂ ਆਪਣੀਆਂ ਫਰੈਂਡਸ ਨੂੰ ਕਿਹਾ, ਮੈਂ ਕਿਹਾ ਜਿਹੜੀਆਂ ਚੀਜ਼ਾਂ ਤੁਸੀਂ ਉਰੇ ਹਵੇਲੀ 'ਚ ਦੇਖੋ, ਉਹ ਸਾਡੇ ਘਰ ਸਾਰੀਆਂ ਹੀ ਹੈ।
ਲਓ ਜੀ ਦੇਖੋ, ਹਵੇਲੀਆਂ ਦੇ ਵਿੱਚ ਡੁਪਲੀਕੇਟ ਜਿਹਾ ਕੰਮ ਖੁੱਲ ਗਿਆ, ਉਹ ਰੰਗ ਰੁੰਗ ਜਿਹਾ ਕਰਕੇ ਬਣਾ ਦਿੰਦੇ ਆ। ਆਹ ਜਿਉਂਦੇ ਜਾਗਦੇ ਸਾਡੇ ਹੀਰੋ ਹੈ ਜੀ ਆਹ। ਆਹ ਲਓ ਜੀ, ਕਮਾਲ ਦੀ ਗੱਲ ਹੈ ਜੀ। ਔਰ ਮਾਤਾ ਜੀ ਖੁਸ਼ ਹੈ, ਸਾਡੀ ਤਬੀਅਤ ਖੁਸ਼ ਹੈ, ਇਸ ਵੀਡੀਓ ਨੂੰ ਦੇਖਣ ਵਾਲਿਆਂ ਦੀ ਤਬੀਅਤ ਖੁਸ਼ ਹੈ ਜੀ। ਅੱਜ ਬਣ ਗਈ ਜੀ ਗੱਲ ਜੀ। ਆਹ ਪੇਟੀਆਂ ਪੂਟੀਆਂ ਖੁਲਾ ਲੈਣੀਆਂ ਸਾਰੀਆਂ ਜੀ ਆਪਾਂ। ਅੱਜ ਸਾਰੇ ਖੇਸ ਖੂਸ ਦੇ ਕੱਢ ਕੇ ਦਿਖਾ ਦੇਣੇ ਜੀ ਆਪਾਂ ਨੇ। ਦਿਖਾ ਦਈਏ ਜੀ ਫਿਰ ਸਾਰੇ ਖੇਸ। ਅੱਛਾ, ਪਾਣੀ ਹੱਥੀਂ ਰੋਟੀ ਦੀ ਗੱਲ ਕਰਦੇ ਸੀ ਆਪਾਂ, ਹੁਣ ਵੀ ਖਾਂਦੇ ਪਾਣੀ ਹੱਥੀਂ ਰੋਟੀ?
ਪੁੱਤ, ਜਦ ਦਿਲ ਵੱਜਦਾ, ਹੁਣ ਗਰਮੀਆਂ 'ਚ ਚਟਣੀ ਕੁੱਟੂਗੇ ਪੁਦੀਨੇ ਦੀ।
ਜੀ।
ਫਿਰ ਅਸੀਂ ਉਹ ਪਾਣੀ ਹੱਥੀਆਂ ਰੋਟੀਆਂ ਮੱਖਣ ਨਾਲ, ਜਿਹਦਾ ਚਿੱਤ ਵੱਜਦਾ ਦੂਆ ਘੀ ਲਾ ਲਓ ਤੇ ਮੱਖਣ ਲਾ ਲਓ। ਉਹਦੇ ਨਾਲ ਸ਼ਾਮ ਨੂੰ ਫਿਰ ਅਸੀਂ ਕੱਚੀ ਲੱਸੀ ਨਾਲ।
ਅੱਛਾ।
ਕੱਚੀ ਲੱਸੀ 'ਚ ਤੇ ਦੂਈ ਲੱਸੀ 'ਚ ਫਰਕ ਜੀ ਦੱਸਿਓ ਜੀ ਜਰਾ ਜੀ, ਕਈਆਂ ਨੂੰ ਪਤਾ ਨਹੀਂ ਹੈ। ਆ ਚੰਡੀਗੜ੍ਹ ਤੋਂ ਵੀਡੀਓ ਦੇਖਦੇ, ਦਿੱਲੀ ਤੋਂ ਵੀਡੀਓ ਦੇਖਦੇ, ਉਹਨਾਂ ਨੂੰ ਪਤਾ ਨਹੀਂ, ਦੱਸਿਓ ਜਰਾ।
ਉਹ ਪੱਕੀ ਲੱਸੀ ਤਾਂ ਪੁੱਤ ਹੁੰਦੀ ਜਿਹੜੀ ਆਪਾਂ ਮਧਾਣੀ ਨਾਲ ਰਿੜਕਦੇ ਆ ਦਹੀਂ ਦੀ।
ਜੀ।
ਜਿਹੜੀ ਕੱਚੀ ਲੱਸੀ ਹੈ, ਸ਼ਾਮ ਨੂੰ ਆਪਾਂ ਨੇ ਠੰਡੇ ਪਾਣੀ ਨਾਲ ਦੁੱਧ ਪਾ ਕੇ ਬਣਾਉਣੀ ਆ।
ਅੱਛਾ।
ਵਿੱਚ ਮਾੜਾ ਜਿਹਾ ਨਮਕ ਪਾ ਕੇ।
ਅੱਛਾ, ਨਮਕ ਵੀ ਪਾ ਦੇਣਾ ਵਿੱਚ?
ਹਾਂ।
ਲੂਣ ਪਾ ਦੇਣਾ ਥੋੜਾ ਜਿਹਾ।
ਹਾਂ।
ਮਤਲਬ ਪਿਓਕੇ ਕਿੱਥੇ ਸੀ ਤੁਹਾਡੇ?
ਇੱਥੇ ਹੀ।
ਇੱਥੇ ਹੀ ਆ, ਇੱਥੇ ਹੀ ਪਿਓਕੇ, ਇੱਥੇ ਹੀ ਸਹੁਰੇ ਆ।
ਆ ਇਹ ਕਿੱਦਾਂ ਹੋ ਗਈ ਗੱਲ ਜੀ?
ਏਦਾਂ ਬਈ ਐਕਚੁਅਲੀ
ਸਹੁਰੇ ਨਹੀਂ ਪੁੱਤ, ਪਿਓਕੇ ਹੀ ਆ ਸਾਡੇ।
ਅੱਛਾ।
ਅਸੀਂ ਦੋਵੇਂ ਭੈਣਾਂ ਤੀ ਆਪਣੇ ਪਿਓ ਦੇ ਘਰ।
ਅੱਛਾ।
ਅਸੀਂ ਬਸ ਭਰਾ ਹੈ ਨਹੀਂ ਤਾਂ ਕੋਈ, ਅਸੀਂ ਬਸ ਆਪਣੀ ਜ਼ਿੰਦਗੀ ਲਿਖਾਤੀ।
ਅੱਛਾ, ਅੱਛਾ।
ਜਾਣੀ ਡੈਡੀ ਨੇ ਇੱਥੇ ਹੀ ਰੱਖ ਲਏ ਜੀ।
ਐਕਚੁਅਲੀ ਸਾਡਾ ਪਿੰਡ ਸਹੌੜਾ ਹੈ।
ਅੱਛਾ, ਤੁਹਾਡਾ ਪਿੰਡ ਸਹੌੜਾ।
ਸਾਡੇ ਜਿਹੜੇ ਚਾਚਾ ਜੀ ਮਤਲਬ ਸਹੁਰੇ ਆ, ਉਹਨਾਂ ਦਾ ਸਾਡੇ ਸਹੁਰੇ ਸਹੌੜਾ ਹੈ।
ਅੱਛਾ।
ਅਸੀਂ ਆਪਣੇ ਨਾਨਕੇ ਪਿੰਡ ਦੁੱਗਰੀ ਰਹਿੰਦੇ ਆ, ਮੇਰੇ ਹਸਬੰਡ ਦੇ, ਸਾਡੇ ਮਤਲਬ ਮੰਮੀ ਉਹਨਾਂ ਦੇ ਇੱਥੇ ਪੇਕੇ ਆ।
ਅੱਛਾ, ਇਹ ਪੇਕੇ ਹੈ ਇਹਨਾਂ ਦੇ।
ਪੇਕੇ ਰਹਿੰਦੇ ਆ, ਹਾਂਜੀ।
ਵਾਹ ਜੀ ਵਾਹ, ਤਾੜੀਆਂ ਹੋ ਜਾਂਦੀ ਇਹਨਾਂ ਦੇ ਲਈ। ਜਿੰਨੀਆਂ ਵੀ ਤਾੜੀਆਂ ਹੋਣ ਉਨੀਆਂ ਹੀ ਥੋੜੀਆਂ ਜੀ। ਕਮੈਂਟ ਕਰਦੇ ਜਾਓ ਜੀ। ਹਾਂਜੀ।
ਸਾਰੇ ਪਿੰਡ ਦੀਆਂ ਬੂਆ ਲੱਗਦੀਆਂ ਜੀ।
ਸਾਰੇ ਪਿੰਡ ਦੀਆਂ ਬੂਆ ਲੱਗਦੀਆਂ ਇਹ। ਹਾਂ, ਲਓ ਜੀ।
ਬਾਕੀ ਸਾਡੇ ਸਾਰੇ ਨਾਨੇ ਮਾਮੇ ਲੱਗਦੇ ਆ ਜੀ।
ਦੇਖੋ, ਤੁਹਾਡੇ ਪਰਿਵਾਰ ਨੂੰ ਸਲੂਟ ਬਣਦਾ ਜੀ। ਕੱਲੇ ਕੱਲੇ ਤੇ ਕੈਮਰਾ ਪਾ ਦਿਓ ਜੀ, ਉਹ ਪਿੱਛੇ ਭਾਜੀ ਤੇ ਵੀ ਪਾ ਦਿਓ ਜੀ।
ਮੈਂ ਸਾਰਾ ਫੁੱਫੜ ਲੱਗਦਾ ਹੈ।
<laughs> ਫੁੱਫੜ ਜੀ ਤੇ ਵੀ ਕੈਮਰਾ ਪਾ ਦਿਓ ਜੀ, ਇੱਧਰ ਫੁੱਫੜ ਜੀ ਤੇ ਵੀ ਕੈਮਰਾ ਪਾ ਦਿਓ ਜੀ।
ਸਾਰੇ ਪਿੰਡ ਦਾ ਫੁੱਫੜ ਹੈ।
ਸਾਰੇ ਪਿੰਡ ਦਾ ਫੁੱਫੜ ਜੀ।
ਤਿੰਨ ਪਿੰਡਾਂ ਦਾ ਫੁੱਫੜ ਹੈ।
ਤਿੰਨ ਕਿਹੜੇ ਕਿਹੜੇ ਪਿੰਡ ਜੀ?
ਦੁੱਗਰੀ, ਕੋਟਲੀ, ਸ਼ਾਂਤਪੁਰ।
ਦੁੱਗਰੀ, ਕੋਟਲੀ, ਸ਼ਾਂਤਪੁਰ ਦੇ ਫੁੱਫੜ ਜੀ। ਨਾਂ ਦੱਸ ਦਿਓ ਜੀ ਇੱਕ ਵਾਰੀ ਫੇਰ ਜੀ।
ਜਸਮੇਰ ਸਿੰਘ ਮਾਵੀ।
ਜਸਮੇਰ ਸਿੰਘ ਜੀ ਮਾਵੀ। ਇਹ ਤਿੰਨ ਪਿੰਡਾਂ ਦੇ ਫੁੱਫੜ ਜੀ, ਦੁੱਗਰੀ, ਕੋਟਲੀ ਤੇ ਸ਼ਾਂਤਪੁਰ ਜੀ।
ਏਅਰ ਫੋਰਸ ਤੇ ਡੈਡੀ ਸਾਡੇ।
ਅੱਛਾ, ਏਅਰ ਫੋਰਸ ਤੋਂ ਰਿਟਾਇਰ ਹੈ ਜੀ।
IF।
ਅੱਛਾ, ਇੰਡੀਅਨ ਏਅਰ ਫੋਰਸ ਤੋਂ ਜੀ। ਫਿਰ ਤਾਂ ਹੋਰ ਵੀ ਸਲੂਟ ਬਣਦਾ ਜੀ, ਜਿੰਨੇ ਮਰਜ਼ੀ ਸਲੂਟ ਮਾਰੀ ਉਨੇ ਹੀ ਥੋੜੇ ਆ ਜੀ। ਦੇਸ਼ ਦੇ ਰਖਵਾਲੇ ਜੀ ਔਰ ਦੇਸ਼ ਦੇ ਰੱਖਿਅਕ, ਇਹ ਹੈ ਸਾਡੇ ਏਅਰ ਫੋਰਸ ਦਾ ਪਰਿਵਾਰ ਜੀ। ਆਹ ਦੇਖੋ ਜੀ।
I am retired from Air Force.
As the
Warrant officer.
As warrant officer.
As warrant officer ਜੀ।
Warrant officer.
Glad to see you, sir, glad to see you.
Thank you very much.
Thank you very much. I am now getting near about 60,000 rupees pension per month.
Oh, very nice ਜੀ, ਕਮਾਲ ਦੀ ਗੱਲ ਹੈ। ਬਣ ਗਈ ਜੀ ਗੱਲ, ਫਿਰ ਤਾਂ ਕੰਮ ਸਹੀ ਹੈ ਚੱਲ ਰਿਹਾ।
Moreover, I am doing farming also.
Okay.
I am helping my son and my brother. I am helping in the field.
What's your age, sir, now?
80.
You are 80 plus and you are doing farming. You are retired officer. Really glad to see you. The whole Punjabi world is watching you. We really salute from the Balle Balle Films and Records and on the behalf of our subscribers too.
Okay, thank you very much.
I am producing all sabzis needed by the home. ਪਿਆਜ਼, ਲਸਣ, other sabzis, all sabzis.
All I am producing myself.
Very nice ਜੀ, very nice, nice to see.
Daddy cycle ਤੇ ਉਹ ਚਲਾਉਂਦੇ ਆ ਜੇ, ਚਮਕੌਰ ਸਾਹਿਬ ਵੀ ਕਿਤੇ ਜਾਣ ਤਾਂ ਸਾਈਕਲ ਚਲਾਉਂਦੇ।
I am fond of cycling.
Cycle ਪਰੇ ਜਾਣ।
ਅੱਛਾ, ਸਾਈਕਲਿੰਗ ਚੱਲਦੀ ਪੂਰੀ ਜੀ।
ਹਾਂਜੀ, ਨਾਲੇ ਗੋਡੇ ਪਵਾਏ, ਫੇਰ ਵੀ ਸਾਈਕਲ ਚਲਾਉਂਦੇ ਆ ਜੀ।
ਇਹ ਕਹਿੰਦੇ ਸਾਈਕਲ ਚਲਾਉਂਦੇ, ਤੁਸੀਂ ਵੀ ਚਲਾਉਂਦੇ ਸਾਈਕਲ ਜੀ?
ਮੈਂ ਵੀ ਚਲਾਉਂਦੀ ਸੀ।
ਚਲਾਉਂਦੇ ਸੀਗੇ? ਅੱਛਾ, ਕਮਾਲ।
She was able to climb on the mango tree. Young.
ਅੱਛਾ, ਤੇ ਸਾਈਕਲ ਚਲਾਉਂਦੇ ਸੀਗੇ। ਅੱਛਾ, ਕਿੱਥੇ ਜਾਂਦੇ ਸੀ ਸਾਈਕਲ?
ਬਸ ਇੱਥੇ ਨੇੜੇ ਤੇੜੇ ਦੇ ਸਕੂਲਾਂ ਵਿੱਚ ਪੜ੍ਹਨ ਜਾਣਾ, ਸਾਈਕਲ ਪਰ ਜਾਣਾ।
ਅੱਜ ਤਾਂ ਦਿਲ ਕਰਦਾ ਗੱਲਾਂ ਖਤਮ ਹੀ ਨਾ ਹੋਣ। ਉਹ ਸੁਣਿਓ ਧਿਆਨ ਦੇ ਨਾਲ ਜੀ, ਕੌਣ ਹੈ ਜੀ ਵੱਡੀ ਜੀ, ਦੱਸ ਦਿਓ ਜੀ ਹੁਣ।
ਮਾਤਾ ਜੀ ਹਰਬੀਬ ਕੌਰ ਜੀ ਵੱਡੇ ਆ।
ਅੱਛਾ ਜੀ।
ਉਹ ਮਾਤਾ ਅਮਰਜੀਤ ਕੌਰ ਜੀ ਇਹਨਾਂ ਤੋਂ 8 ਸਾਲ ਛੋਟੇ ਆ।
ਲਓ ਜੀ, ਕਰਿਓ ਜੀ ਕਮੈਂਟ ਜੀ ਤੁਸੀਂ ਜੀ। ਆ ਦੇਖੋ ਜੀ, ਬਣ ਗਈ ਨਾ ਜੀ ਗੱਲ ਜੀ। ਅੱਜ ਦਾ ਵੀਡੀਓ ਬੜਾ ਸੰਪੂਰਨ ਬਣ ਗਿਆ ਜੀ। ਅੱਜ ਦੀ ਸਾਡੀ ਫੇਰੀ ਨਾ ਜੀ ਬਹੁਤ ਵਧੀਆ ਰਹੀ ਜੀ, ਕਮਾਲ ਦੀ ਗੱਲ ਹੋ ਗਈ। ਹੁਣ ਤਾਂ ਪੈ ਗਈ ਸਾਂਝ ਜੀ, ਅਸੀਂ ਬਾਰ-ਬਾਰ ਆਉਂਦੇ ਰਹਾਂਗੇ, ਆਉਂਦੇ ਰਹਾਂਗੇ, ਆਉਂਦੇ ਰਹਾਂਗੇ, ਜਾਂਦੇ ਰਹਾਂਗੇ। ਇੱਕ ਗੱਲ ਹੋਰ ਹੈ ਵੀ ਜਲਦੀ ਜਲਦੀ ਆਵਾਂਗੇ ਔਰ ਦੇਰ ਨਾਲ ਜਾਇਆ ਕਰਾਂਗੇ। ਟਾਈਮ ਤੇ ਬੈਠ ਕੇ ਵੀਡੀਓ ਤੇ ਵੀਡੀਓ ਬਣਾਵਾਂਗੇ, ਨਾਲੇ ਕਰਾਂਗੇ ਗੱਲਾਂ ਬਾਤਾਂ। ਅਚਾਰ ਮੁਰੱਬੇ ਵੀ ਬਣਾ ਲੈਂਦੇ ਕੁਛ? ਹੈ ਜੀ?
ਨਹੀਂ, ਨਹੀਂ, ਮੁਰੱਬੇ ਮੁਰੱਬੇ ਨਹੀਂ।
ਮੁਰੱਬਾ ਤਾਂ ਨਹੀਂ ਕਦੀ ਬਣਾਇਆ,
ਅੰਬ ਦੀ ਚਟਣੀ, ਅਚਾਰ।
ਚਟਣੀ ਅਚਾਰ ਜੀ।
ਸਿਰਫ ਚਟਣੀ ਤੇ ਅਚਾਰ।
ਅੱਛਾ, ਹੁਣ ਇੱਕ ਗੱਲ ਸੁਣਿਓ ਧਿਆਨ ਨਾਲ ਜੀ। ਚਾਹੇ ਤੁਸੀਂ ਦੱਸ ਦਿਓ, ਚਾਹੇ ਇਹ ਦੱਸਣਗੇ, ਤੁਸੀਂ ਦੱਸਣਾ ਜੀ।
ਉਹ ਹੀ ਦੱਸਣਗੇ।
ਇਹਨਾਂ ਤੋਂ ਪੁੱਛ ਲੈਣਾ, ਤੁਸੀਂ ਦੱਸ ਦੋਗੇ ਜੀ?
ਕਿਆ?
ਚਟਣੀ ਕਿੱਦਾਂ ਬਣਦੀ ਹੈ ਜੀ?
ਹਾਂ, ਚਟਨੀ।
ਪੁਦੀਨੇ ਦੀ ਚਟਣੀ, ਅੰਬ ਦੀ ਚਟਣੀ। ਅੰਬ ਦੀ ਚਟਣੀ ਬਹੁਤ ਖਾਸ ਹੁੰਦੀ ਹੈ, ਕਿੱਦਾਂ ਬਣਾਉਣੀ ਜੀ, ਦੱਸਿਓ ਜਰਾ।
ਨਾ, ਤਲੀ ਹੋਈ ਚਟਣੀ ਕਿ ਜਿਹੜੀ ਕੁੰਡੇ ਸੋਟੇ ਕੁੱਟ?
ਆਹ ਲਓ ਜੀ, ਹੋਰ ਸੁਣ ਲਓ ਗੱਲ। ਕਿਹੜੀ ਚਟਣੀ, ਤਲੀ ਹੋਈ ਚਟਣੀ ਕਿ ਕੁੰਡੇ ਸੋਟੇ ਵਾਲੀ ਚਟਣੀ?
ਉਹ ਵੀ ਦੋ ਤਰ੍ਹਾਂ ਦੀ ਹੈ ਜੀ, ਹਾਂਜੀ।
ਆਹ ਉਹ ਵੀ ਪੈ ਗਿਆ ਹੁਣ ਜੀ, ਆਹ ਤਾਂ ਗੱਲ ਬਣ ਗਈ। ਦੋਹੇ ਤਰ੍ਹਾਂ ਦੀ ਦੱਸਣੀ ਹੈ। ਪਹਿਲਾਂ ਤਲੀ ਹੋਈ ਦੱਸੋ ਜੀ, ਤਲੀ ਹੋਈ ਚਟਣੀ ਕਾਹਦੀ ਬਣਾਉਣ ਲੱਗੇ ਜੀ ਆਪਾਂ?
ਅੰਬ ਦੀ।
ਅੰਬ ਦੀ, ਕੱਦੂਕਸ ਕਰਕੇ ਅੰਬੀਆਂ ਛਿੱਲ ਕੇ।
ਪਹਿਲਾਂ, ਹਾਂਜੀ।
ਉਹਨਾਂ ਨੂੰ ਕੱਦੂਕਸ ਕਰ ਲੈਣਾ।
ਜੀ।
ਫਿਰ ਚਾਸਣੀ ਚੜ੍ਹਾ ਕੇ ਕੜਾਹੀ, ਉਹਦੇ 'ਚ ਇੰਨਾ ਕੁ ਤੇਲ ਪਾ ਕੇ ਉਹਦੇ ਹਿਸਾਬ ਨਾਲ, ਜਿੰਨੀ ਕੁ ਹੈਗੀ ਕਿਲੋ, ਉਹਦੇ ਵਿੱਚ ਉਹਨੂੰ ਫਿਰ ਉਹ ਕਰਨਾ, ਅੱਗ ਪਰ ਧਰਨਾ।
ਜੀ।
ਤਲ ਕੇ ਨਾਲੇ ਉਹਦੇ ਫਿਰ ਅਸੀਂ ਜੀਰਾ, ਜਿਹੜਾ ਜਿਹੜਾ ਕੁਛ, ਜਿਹੜੀ ਸੌਗੀ ਪਾਉਣੀ ਉਹ ਪਾ ਲਓ ਉਹਦੇ ਵਿੱਚ।
ਕਿਆ ਕੁਛ ਪਾਣਾ ਦੱਸੋ, ਸਲਾਹ ਦਿਓ ਆਪਣੀ।
ਕਾਲੀ ਮਿਰਚ, ਜੀਰਾ।
ਉਹ ਪਿੱਛੋਂ ਬੋਲ ਰਹੇ ਕੁਛ।
ਜੀਰਾ, ਕਾਲੀ ਮਿਰਚ, ਆਪਣੀ ਦੂਈ ਮਿਰਚ, ਨਮਕ, ਵਿੱਚ ਭਾਵੇਂ ਦਾਖਾਂ ਪਾ ਲਓ ਜੀ। ਭਾਵੇਂ ਛੁਆਰੇ ਪਾ ਲਓ, ਜੋ ਉਹ ਆਪਣੀ ਮਰਜ਼ੀ ਹੈ, ਜੋ ਕੁਛ ਪਾਉਣਾ। ਫਿਰ ਨਾਲੇ ਸਿੱਟ ਦੇਣੀ ਹੈ ਖੰਡ।
ਥੋੜ੍ਹੀ ਦੇਰ ਬਾਅਦ ਇਹ ਖੰਡ ਪਾ ਦੇਣੀ ਹੈ। ਬਹੁਤੀ ਨਹੀਂ ਤਲਣੀ ਹੈਗੀ, ਉਹ ਨਾਲੇ ਪਾ ਦੇਣੀ ਹੈ।
ਖਰਾਬੀ ਨਾ ਕਰ ਦਿਓ ਕਿਤੇ।
ਹੈਂ?
ਕਿਤੇ ਖਰਾਬੀ ਨਾ ਕਰ ਦਿਓ, ਜ਼ਿਆਦਾ ਨਾ ਤਲ ਦਿਓ।
ਹਾਂ। ਬਸ ਉਹਨੂੰ ਫਿਰ ਥੋੜ੍ਹਾ ਜਿਹਾ ਉਹ ਤਲ ਕੇ ਜ਼ਿਆਦਾ ਉਹਦਾ ਖੰਡ ਨੇ ਵਿੱਚ ਪਾਣੀ ਛੱਡਣਾ। ਉਹ ਅੰਬੀਆਂ ਨੇ ਵੀ ਛੱਡਣਾ। ਜਦ ਉਹ ਮਾੜਾ ਜਿਹਾ ਸੋਕ ਲਈਏ ਆਪਾਂ, ਖਾ ਕੇ ਦੇਖ ਲਓ, ਬਣੀ ਹੋਈ ਹੈ।
ਉਹ ਵੀ ਚਟਣੀ ਵੀ ਬਣੀ ਹੋਈ ਹੈ। ਉਹ ਲਓ ਜੀ, ਬਣ ਗਈ ਜੀ ਗੱਲ ਜੀ, ਉਹ ਚਟਣੀ ਵੀ ਬਣੀ ਹੋਈ ਹੈ। ਆਹ ਦੇਖੋ ਜੀ, ਚਟਣੀ ਦੀ ਰੈਸਿਪੀ ਸੁਣ ਲਿਓ ਧਿਆਨ ਨਾਲ, ਨੋਟ ਕਰ ਲਿਓ, ਵੀਡੀਓ ਨੂੰ ਬਾਰ-ਬਾਰ ਦੇਖ ਲਿਓ ਜੀ। ਹੁਣ ਦੂਈ ਚਟਣੀ ਦੱਸਿਓ ਜੀ, ਕਿੱਦਾਂ ਬਣਨੀ ਹੈ?
ਦੂਈ ਤਾਂ ਅੰਬ ਦੀ ਆ ਪੁੱਤ, ਆਪਾਂ ਨੇ ਪੁਦੀਨਾ ਪਾਉਣਾ, ਅੰਬੀ ਕੁੱਟ ਕੇ ਵਿੱਚ ਪਾ ਦੇਣੀ, ਉਹਦੇ ਵਿੱਚ ਜੋ ਕੁਛ ਪਾਉਣਾ ਪਾ ਕੇ ਆਪਾਂ ਨੇ ਕੁੱਟ ਲੈਣੀ ਹੈ। ਵੀ ਖਟਿਆਈ ਤਾਂ ਉਹ ਅੰਬੀ ਦੀ ਹੋ ਹੀ ਜਾਣੀ ਹੈ। ਜੇ ਅੱਜ ਕੱਲ੍ਹ ਅੰਬੀ ਨਹੀਂ ਹੈਗੀ, ਫਿਰ ਆਪਾਂ ਇਮਲੀ ਉਮਲੀ ਪਾ ਲੈਂਦੇ ਜੇ ਚਟਣੀ ਬਣਾਉਣੀ ਆ। ਵੀ ਹੈਕਣ ਬਣ ਜਾਂਦੀ। ਹਾਂ, ਵਿੱਚ ਥੋੜ੍ਹਾ ਜਿਹਾ ਮਿੱਠਾ ਪਾ ਦੇਣਾ ਫਿਰ। ਹਾਂ, ਮਿੱਠਾ।
ਅੱਛਾ, ਥੋੜ੍ਹਾ ਜਿਹਾ ਮਿੱਠਾ ਪਾਉਣਾ ਹੈ ਜੀ।
ਹਾਂ, ਕੁੱਟ ਕੇ ਫਿਰ ਮਿੱਠਾ ਪਾ ਕੇ ਫਿਰ ਰਗੜ ਲੈਣੀ ਹੈ। ਫਿਰ ਉਹ ਪਾਣੀ ਅੱਛੀਆਂ ਰੋਟੀਆਂ ਨਾਲ, ਬੇਸਣੀਆਂ ਨਾਲ ਬਹੁਤ ਸਵਾਦ ਲੱਗਦੀ ਹੈ।
ਆ ਲਓ ਜੀ, ਸੁਣ ਲਓ ਗੱਲ ਜੀ, ਜਿਨ੍ਹਾਂ ਜਿਨ੍ਹਾਂ ਨੇ ਅਜਿਹੀਆਂ ਚਟਣੀਆਂ ਬਣਾਈਆਂ ਹੋਈਆਂ ਘਰ ਦੇ ਵਿੱਚ ਜਾਂ ਹੁਣ ਵੀ ਬਣਾਉਂਦੇ ਨੇ, ਹੁਣ ਵੀ ਖਾਂਦੇ ਨੇ, ਜਾਂ ਪੁਰਾਣੇ ਸਮੇਂ ਦੀ ਕੋਈ ਯਾਦ ਤੁਹਾਡੀ ਹੈ ਤਾਂ ਜਰੂਰ ਕਮੈਂਟ ਕਰਿਓ ਜੀ ਤੇ ਵੀਡੀਓ ਨੂੰ ਨਾਲ ਨਾਲ ਸ਼ੇਅਰ ਕਰਦੇ ਜਾਇਓ ਜੀ। ਇੱਕ ਨਹੀਂ, ਦੋ ਨਹੀਂ, ਤਿੰਨ ਚਾਰ ਵੀਡੀਓ ਬਣਾਵਾਂਗੇ ਤੇ ਬੜੀਆਂ ਗੱਲਾਂ ਬਾਤਾਂ ਹੋਣਗੀਆਂ। ਬੜਾ ਕੰਮ ਦਾ ਪਰਿਵਾਰ ਹੈ ਜੀ। ਅੱਜ ਪੰਜਾਬੀ ਵਿਰਸੇ ਤੇ ਵਿਰਾਸਤ ਦਾ ਇੱਕ ਖਾਸ ਵੀਡੀਓ ਪਿੰਡ ਦੁੱਗਰੀ ਦੇ ਵਿੱਚ ਸ਼ੂਟ ਕਰ ਰਿਹਾ, ਰੋਪੜ ਦੇ ਨਜ਼ਦੀਕ ਜੀ। ਤੇ ਦੋ ਭੈਣਾਂ ਦੇਖੋ ਜੀ, ਬੀਬੀ ਹਰਬੀਬ ਕੌਰ ਅਤੇ ਬੀਬੀ ਅਮਰਜੀਤ ਕੌਰ, ਦੋ ਮਾਤਾ ਹੈਗੇ ਜੀ। ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਅੱਜ ਪੰਜਾਬੀ ਵਿਰਸੇ ਦਾ ਕੰਮ ਸਾਨੂੰ ਲੱਗਦਾ ਹੈ ਕਿ ਸਿਰੇ ਤੇ ਚੜ੍ਹਨ ਵਾਲਾ।
ਲੜੀ ਕੋੜੀ ਬਾਬੇ ਵੇੜੇ ਜਾ ਵੇ ਬੜੇ ਰਾਜ ਦੇ ਘਰ ਵਿਆਹ। ਬਾਬੇ ਤੇਰੇ ਨੂੰ ਮਿਲਣ ਵਧਾਈਆਂ, ਦਾਦੀ ਦੇ ਮਨ ਚਾਅ ਵੇ ਬੜੇ ਰਾਜ ਦੇ ਘਰ ਵਿਆਹ।
ਹਾਂ, ਵਿਆਹ ਸ਼ਾਦੀ 'ਚ ਤਾਂ ਇਹਨਾਂ ਨੂੰ ਹੁਣ ਲੋਕਾਂ ਨੇ ਬੁੱਕ ਕਰ ਲਿਆ ਕਰਨਾ, ਬੁਕਿੰਗ ਹੋ ਜਾਇਆ ਕਰਨੀ ਹੈ ਲੋਕਾਂ ਨੇ। ਅਮਰੀਕਾ ਕੈਨੇਡਾ ਵਾਲੇ ਵੀਡੀਓ ਦੇਖਦੇ ਆ, ਉਹਨਾਂ ਨੇ ਤੁਹਾਨੂੰ ਟਿਕਟ ਵੀ ਦੇ ਦੇਣੀ ਆਉਣ ਜਾਣ ਦੀ। ਉਹਨਾਂ ਨੇ ਟਿਕਟ ਵੀ ਲਓ, ਨਾਲੇ ਸੂਟ ਲਓ।
ਪੋਤੀਆਂ ਕਹਿੰਦੇ ਆ ਵੀ ਤੁਸੀਂ ਆ ਜਾਓ, ਤੁਹਾਨੂੰ ਪੈਕ ਕਰਕੇ ਹੀ ਲੈ ਜਾਂਦੇ ਆ।
ਮੈਂ ਕਹਿਣਾ ਜੀ, ਆਹ ਜਿਹੜੇ ਵੀਡੀਓ ਦੇਖ ਰਹੇ ਘੋੜੀਆਂ, ਉਹ ਅੱਜ ਕੱਲ੍ਹ ਲੋਕੀ ਸਿੰਗਰਾਂ ਨੂੰ ਬੁਲਾਉਂਦੇ ਜੀ, ਪਤਾ ਨਹੀਂ ਕਿਹਨੂੰ ਕਿਹਨੂੰ ਬੁਲਾਈ ਜਾਂਦੇ ਆ। ਇਹਨਾਂ ਨੂੰ ਬੁਲਾਉਣ ਦਾ ਰਿਵਾਜ ਚੱਲ ਪਿਆ। ਔਰ ਉਹਨਾਂ ਨੇ ਕੈਨੇਡਾ ਅਮਰੀਕਾ ਵਾਲਿਆਂ ਨੇ ਜੇਕਰ ਇਹ ਵੀਡੀਓ ਪਹੁੰਚ ਗਿਆ, ਉਹਨੇ ਕਹਿਣਾ ਮਾਤਾ ਦੀਆਂ ਟਿਕਟਾਂ ਵੀ ਕੱਟਤੀਆਂ ਜੀ ਅਸੀਂ, ਆਉਣ ਦੀਆਂ, ਜਾਣ ਦੀਆਂ, ਰਹਿਣ ਦੀਆਂ ਜੀ, ਹੋਟਲ 'ਚ ਠਹਿਰਾਉਣ ਦੀਆਂ ਜੀ। ਤੁਹਾਨੂੰ ਨਹੀਂ, ਸਾਰਿਆਂ ਨੂੰ, ਫੁੱਫੜ ਜੀ ਨੂੰ ਵੀ ਨਾਲੇ ਲੈ ਜਾਣਾ ਉਹਨਾਂ ਨੇ, ਸਭ ਨੂੰ ਲੈ ਜਾਣਾ। ਕਮਾਲ ਹੈ ਜੀ, ਤਾੜੀਆਂ ਜੀ। ਆਹ ਦੇਖੋ ਜੀ, ਅੱਜ ਕੱਲ ਬੜਾ ਰਿਵਾਜ ਹੋ ਗਿਆ ਲਾਈਵ ਪਰਫਾਰਮੈਂਸ ਦਾ ਜੀ।
ਕਣਕ ਤੇ ਛੋਲਿਆਂ ਦਾ ਖੀਰ।
ਅਸੀਂ ਇਹਨਾਂ ਦੇ ਲਾਈਵ ਪਰਫਾਰਮੈਂਸ ਵੀ ਕਰਾਂਗੇ, ਜ਼ਰੂਰ ਦਿਖਾਵਾਂਗੇ ਤੁਹਾਨੂੰ ਵੀਡੀਓ। ਪਰ ਇੱਕ ਗੱਲ ਤੁਹਾਨੂੰ ਦੱਸ ਦਈਏ ਜੀ, ਪੰਜਾਬੀ ਵਿਰਸੇ ਦੀਆਂ ਅਜਿਹੀਆਂ ਸ਼ਖਸੀਅਤਾਂ ਪੂਰੇ ਪੰਜਾਬ 'ਚ ਕੋਈ ਵੱਡੇ ਤੋਂ ਵੱਡਾ ਸਿੰਗਰ ਵੀ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ। ਜਿਹੜੀਆਂ ਚੀਜ਼ਾਂ ਇਹਨਾਂ ਨੂੰ ਆਉਂਦੀਆਂ ਨੇ, ਪੰਜਾਬੀ ਵਿਰਸੇ ਦੇ ਗੀਤ, ਗਾਣੇ, ਸੁਹਾਗ, ਘੋੜੀਆਂ, ਕਿਸੇ ਵੀ ਗਾਇਕ ਨੂੰ ਇੰਨੀਆਂ ਨਹੀਂ ਆਉਂਦੀਆਂ। ਇਹ ਹੈ ਸਾਡੇ ਪੰਜਾਬੀ ਵਿਰਸੇ ਦੇ ਅਸਲੀ ਪਾਤਰ, ਸਹੀ ਪਾਤਰ, ਤੇ ਅਸੀਂ ਇਹਨਾਂ ਦੇ ਕੋਲ ਪਹੁੰਚੇ ਹਾਂ ਜੀ। ਵੀਡੀਓ ਇਹਨਾਂ ਦਾ ਬਣਾਇਆ ਜੀ, ਤਿੰਨ ਚਾਰ ਵੀਡੀਓ ਇਹਨਾਂ ਦੇ ਸ਼ੂਟ ਹੋਣਗੇ ਜੀ, ਕਈ ਵਾਰੀ ਸ਼ੂਟ ਹੋਣਗੇ ਜੀ। ਕਹਿਣ ਦੀ ਲੋੜ ਨਹੀਂ ਹੈ, ਤੁਸੀਂ ਵੀਡੀਓ ਆਪਣੇ ਆਪ ਸ਼ੇਅਰ ਕਰ ਦੇਣਾ, ਸਾਨੂੰ ਪਤਾ ਹੈ, ਕਰਨਾ ਮਜਬੂਰੀ ਹੈ, ਕਰਨਾ ਹੀ ਪੈਣਾ, ਕਿਉਂਕਿ ਆਪਣੇ ਸਕੇ ਭੈਣਾਂ ਭਰਾਵਾਂ, ਰਿਸ਼ਤੇਦਾਰਾਂ ਨੂੰ ਅਤੇ ਦੋਸਤਾਂ ਮਿੱਤਰਾਂ ਤੱਕ ਵੀਡੀਓ ਪਹੁੰਚਾਉਣਾ ਬਹੁਤ ਜ਼ਰੂਰੀ ਬਣ ਗਿਆ ਜੀ। ਅੱਜ ਤਾਂ ਬਣ ਗਈ ਗੱਲ।
ਹਾਂਜੀ, ਅੱਜ ਸਾਨੂੰ ਬਹੁਤ ਖੁਸ਼ੀ ਹੋਈ।
ਹਾਂਜੀ, ਬਹੁਤ ਵਧੀਆ ਲੱਗਿਆ। ਮੈਂ ਕਹਿੰਦਾ ਸਾਡੇ ਜ਼ਿੰਦਗੀ ਦਾ ਇੱਕ ਖਾਸ ਦਿਨ ਅੱਜ 20 ਮਾਰਚ 2025 ਆ ਬਣੀ ਜੀ ਗੱਲ। ਕੈਮਰੇ ਤੇ ਰਾਜੇਸ਼ ਚੋਪੜਾ ਜੀ ਔਰ ਦੱਸਣਗੇ ਜੀ, ਗੱਲ ਸਹੀ ਗਈ ਹੈ ਨਾ ਜੀ? 20 ਮਾਰਚ 2025 ਬਣ ਗਿਆ ਖਾਸ ਜੀ।
ਬਿਲਕੁਲ ਬਣ ਗਿਆ ਜੀ, ਖਾਸਮ ਖਾਸ ਬਣ ਗਿਆ।
ਖਾਸਮ ਖਾਸ ਬਣ ਗਿਆ ਜੀ, ਤਾੜੀਆਂ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਸਾਨੂੰ ਬਹੁਤ।